ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਸਰਦਾਰ ਹਰਜੀਤ ਸਿੰਘ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਇੰਚਾਰਜ ਸਿੰਘੋ ਏਐਸਆਈ ਰਵੀ ਸਿੰਘ ਨੇ ਜਿਹੜਾ ਇੱਕ ਮੈਡੀਕਲ ਸਟੋਰ ਤੇ ਜਿਹੜਾ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤਲਾਸ਼ੀ ਕੀਤੀ ਸੀਗੀ। ਕਿਰਤ ਮੈਡੀਕਲ ਹਾਲ ਇਹਦਾ ਨਾਂ ਹੈਗਾ, ਜੋ ਸਿੰਘੋ ਵਿਖੇ ਸਥਿਤ ਹੈ, ਜਿਹਦੇ 'ਚ ਇਹਨਾਂ ਨੂੰ ਜਿਹੜਾ ਡਰੱਗ ਇੰਸਪੈਕਟਰ ਤੇ ਜਦੋਂ ਪੁਲਿਸ ਨੇ ਚੈਕਿੰਗ ਕੀਤੀ ਤਾਂ ਇਹਦੇ ਵਿੱਚੋਂ ਇੱਕ ਸੌ ਚੌਵੀ ਕੈਪਸੂਲ ਜਿਹੜੇ ਸਿਗਨੋਰ ਜਿਹੜੇ ਉਹ ਮ, ਅ, ਬਰਾਮਦ ਹੋਏ ਤੇ ਜਿਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਇਹਦੇ ਤੇ ਇੱਕ ਦੋ ਸੌ ਤੇਈ ਬੀਐਨਐਸ ਦੀ ਅਧੀਨ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਇਸ ਦਾ ਜਿਹੜਾ ਮੈਡੀਕਲ ਹੈਗਾ ਉਹਨੂੰ ਡਰੱਗ ਇੰਸਪੈਕਟਰ ਸਾਹਿਬ ਨੇ ਸੀਲ ਕਰ ਦਿੱਤਾ।
ਸਰ, ਕੀ ਕਾਰਨ ਕੀ ਹੈ ਕਿ ਇਹ ਕੈਪਸੂਲ ਜਿਹੜੇ ਪਾਏ ਗਏ ਨੇ ਵੇਚ ਨਹੀਂ ਸਕਦਾ, ਨਸ਼ੀਲੇ ਨੇ, ਕੀ ਹੈਗਾ ਕਾਰਨ ਕੀ ਹੈ?
ਤੇ ਇਹਦੇ 'ਚ ਡੀਸੀ ਸਾਹਿਬ ਨੇ ਆਰਡਰ ਕੀਤਾ ਹੋਇਆ ਹੈ ਇੱਕ ਧਾਰਾ ਦੋ ਸੌ ਤੇਈ ਬੀਐਨਐਸ ਦਾ, ਤੇ ਉਹਦੇ 'ਚ ਇਹ ਜਿਹੜਾ ਮਤਲਬ ਕੈਪਸੂਲ ਜਿਹੜੇ ਤਿੰਨ ਸੌ ਐਮਜੀ ਪ੍ਰੈਗਾ ਹੁੰਦੇ ਹੈਗੇ, ਇਹਨਾਂ ਨੂੰ ਵੇਚਣ ਦੇ ਵਿੱਚ ਜਿਹੜੀ ਮਨਾਹੀ ਕੀਤੀ ਹੋਈ ਹੈ ਤੇ ਨਾ ਹੀ ਕੋਈ ਕੈਮਿਸਟ ਇਹਨਾਂ ਨੂੰ ਰੱਖ ਸਕਦਾ ਵਿਦਆਊਟ ਬਿੱਲ ਵਗੈਰਾ।